ਪੰਜਾਬ ਵਿੱਚ ਦਿਨੋ ਦਿਨ ਵੱਧ ਰਹੇ ਅਵਾਰਾ ਕੁੱਤਿਆਂ ਦੇ ਕਹਿਰ ਦੇ ਨਾਲ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਹਨ। ਦਿਨੋ ਦਿਨ ਇਹਨਾਂ ਘਟਨਾਵਾਂ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਇਸ ਤਰ੍ਹਾਂ ਦੀ ਰੂਹ ਕੰਬਾਊ ਘਟਨਾ ਵਾਪਰੀ ਨਾਭਾ ਬਲਾਕ ਦੇ ਪਿੰਡ ਕਹਿਲੇ ਮਾਜਰਾ ਵਿਖੇ, ਜਿੱਥੇ ਤੜਕਸਾਰ ਖੇਤ ਦੇ ਵਿੱਚ ਟਾਇਲਟ ਕਰਨ ਗਏ ਕੰਬਾਈਨ ਦੇ ਫੋਰਮੈਨ ਗੁਰਸਿੱਖ ਗੁਰਵਿੰਦਰ ਸਿੰਘ ਚੁਤਾਲੀ ਸਾਲਾਂ ਨੂੰ ਅਵਾਰਾ ਕੁੱਤਿਆਂ ਨੇ ਨੋਚ-ਨੋਚ ਕੇ ਮੌਤ ਦੇ ਘਾਟ ਉਤਾਰ ਦਿੱਤਾ। ਪਿੰਡ ਦੇ ਵਿੱਚ ਅਵਾਰਾ ਕੁੱਤਿਆਂ ਨੇ ਇਸ ਕਦਰ ਦਹਿਸ਼ਤ ਮਚਾਈ ਹੋਈ ਹੈ ਕਿ ਪਿੰਡ ਵਾਸੀ ਡਰਦੇ ਮਾਰੇ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੇ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਅਸੀਂ ਕਾਲੇ ਕੱਛੇ ਵਾਲਿਆਂ ਤੋਂ ਨਹੀਂ ਡਰਦੇ, ਜਿੰਨਾ ਸਾਡੇ ਪਿੰਡ ਦੇ ਲੋਕ ਅਵਾਰਾ ਕੁੱਤਿਆਂ ਤੋਂ ਡਰਦੇ ਹਨ। ਕਈ ਵਿਅਕਤੀ ਅਵਾਰਾ ਕੁੱਤਿਆਂ ਦੇ ਕਹਿਰ ਦੇ ਨਾਲ ਘਰ ਵਿੱਚ ਫੱਟੜ ਵੀ ਹਨ।
ਘਟਨਾ ਇਹੀ ਹੈ ਜੀ, ਮਤਲਬ ਜਿਹੜੇ ਕੰਬਾਈਨ ਵਾਲੇ ਸੀਗੇ ਵੀਰ, ਉੱਥੇ ਤੇ ਬਾਹਰ ਅੰਦਰ ਆਏ ਹੋਣਗੇ ਸਵੇਰੇ। ਕੁੱਤਿਆਂ ਨਾਲ ਪਹਿਲਾਂ ਹੀ ਆਪਣੇ ਜ਼ਿਆਦਾ ਮਾਹੌਲ ਜਿਹਾ ਖਰਾਬ ਆ, ਕਿਉਂਕਿ ਕਈ ਬੰਦੇ ਪਹਿਲਾਂ ਮਾਰ ਵੀ ਦਿੱਤੇ ਕੁੱਤਿਆਂ ਨੇ ਤੇ ਕਈ ਮਤਲਬ ਵੱਢ ਜ਼ਿਆਦਾ ਇੰਨੇ ਵੱਢ ਦਿੱਤੇ, ਵਿਚਾਰੇ ਚੱਲਣ ਤੋਂ ਵੀ ਹੋਏ ਪਏ ਨੇ। ਤਿੰਨ ਚਾਰ ਦਿਨ ਪਹਿਲਾਂ ਸਾਡੇ ਪਿੰਡ ਵੀ ਮੁੰਡਾ ਵਿਚਾਰਾ ਕਾਫੀ ਵੱਡਾ ਨੌਜਵਾਨ ਮੁੰਡਾ ਸੀਗਾ, ਮਤਲਬ ਕਿਸੇ ਨੂੰ ਵੀ ਨਹੀਂ ਨਿਕਲਣ ਦਿੰਦੇ, ਨਾ ਬਜ਼ੁਰਗ ਨੂੰ ਨਾ ਨੌਜਵਾਨ ਨੂੰ। ਸਾਡੇ ਪ੍ਰਸ਼ਾਸਨ ਨੂੰ ਦੁਬਾਰਾ ਫੇਰ ਬੇਨਤੀ ਹੈ ਵੀ ਇਹ ਧਿਆਨ ਦਿੱਤਾ ਜਾਵੇ ਵੀ ਇੱਦਾਂ ਮਾਹੌਲ ਇੰਨਾ ਖਰਾਬ ਹੋ ਗਿਆ ਕਿ ਕੋਈ ਬੰਦਾ ਬਾਹਰ ਅੰਦਰ ਆ ਹੀ ਨਹੀਂ ਸਕਦਾ, ਨਾ ਆਪਣੇ ਖੇਤ ਦੇ ਕੰਮ ਕਰ ਸਕਦਾ, ਨਾ ਕੋਈ ਹੋਰ। ਮੋਟਰਸਾਈਕਲ ਤੇ ਵੀ ਨਹੀਂ ਬੰਦਾ ਅੱਜ ਹੁਣ ਤੱਕ ਇਕੱਲਾ ਜਾ ਸਕਦਾ।
ਪਹਿਲਾਂ ਕਿੰਨੀਆਂ ਕੁ ਮੌਤਾਂ ਹੋ ਗਈਆਂ?
ਸਾਡੇ ਮੇਰੇ ਹਿਸਾਬ ਨਾਲ ਤਿੰਨ ਤਿੰਨ ਚਾਰ ਮੌਤਾਂ ਹੋ ਗਈਆਂ ਤੇ ਬੰਦੇ ਹੁਣ ਦਸ ਬਾਰਾਂ ਬੰਦੇ ਵੱਢ ਚੁੱਕੇ ਨੇ ਸਾਡੇ। ਮਤਲਬ ਸੌ ਸਰਾਜਪੁਰ, ਬਰਸਟ ਤੇ ਆਪਣਾ ਕੱਲੇ ਮਾਜਰਾ, ਭੌਂਕੀ, ਸੰਗਤਪੁਰਾ, ਭੌਂਕੀ, ਮਤਲਬ ਜਿਹੜੇ ਪੰਜ ਛੇ ਪਿੰਡ ਆ ਜਾਂਦੇ ਨੇ। ਬਹੁਤ ਜ਼ਿਆਦਾ ਹੀ ਡਰ ਦਾ ਮਾਹੌਲ ਆ ਵੀ ਹੁਣ ਤਾਂ ਤਕਰੀਬਨ ਅੱਜ ਤੋਂ ਬਾਅਦ ਤਾਂ ਹੁਣ ਹੋਰ ਵੀ ਲੋਕਾਂ ਦੇ ਦਿਲ 'ਚ ਡਰ ਬਹਿ ਜਾਣਾ। ਹੁਣ ਤਾਂ ਬਾਹਰ ਅੰਦਰ ਆਉਣਾ ਹੀ ਨਹੀਂ ਕਿਸੇ ਨੇ।
ਕੀ ਮੰਗ ਕੀ ਕਰਦੇ ਆ ਪ੍ਰਸ਼ਾਸਨ?
ਮੰਗ ਤਾਂ ਸਾਡੀ ਪ੍ਰਸ਼ਾਸਨ ਨੂੰ ਇਹੀ ਹੈ ਵੀ ਸਾਡਾ ਕੋਈ ਇਹਨਾਂ ਅਵਾਰਾ ਕੁੱਤਿਆਂ ਤੋਂ ਕੋਈ ਹੱਲ ਕਰਿਆ ਜਾਵੇ।
ਕੀ ਨਾਂ ਸੀ ਇਹਦਾ ਜਿਹਦੀ ਡੈਥ ਹੋਈ ਹੈ?
ਇਹਨਾਂ ਦਾ ਗੁਰਵਿੰਦਰ ਸਿੰਘ।
ਕੀ ਕੰਮ ਕਰਦਾ ਸੀ?
ਇਹ ਜੀ ਫੋਰਮੈਨ ਕੰਪੈਨ ਤੇ ਜੀ। ਕਾਫੀ ਬਹੁਤ ਜ਼ਿਆਦਾ ਵੱਢਿਆ ਕੁੱਤਿਆਂ ਨੇ, ਸਿਰ ਦੇ ਵਾਲ ਵਗੈਰਾ ਸਾਰੇ ਪੁੱਟਦੇ ਆ।
ਅੰਮ੍ਰਿਤਧਾਰੀ ਸੀ?
ਹਾਂਜੀ, ਗਿਆਨੀ ਸਿੱਖ ਸੀ ਆਪਣੇ, ਪਿੱਛੋਂ ਯੂਪੀ ਤੋਂ।
ਅੱਛਾ।
ਇੱਧਰ ਜੀ ਕੰਪੈਨ ਤੇ ਆਏ ਸੀ।
ਅੱਛਾ।
ਹਾਂਜੀ।
ਕਿੰਨੇ ਦਿਨ ਹੋ ਗਏ ਆਇਆ ਨੂੰ?
ਜੀ ਕਾਫੀ ਟਾਈਮ ਹੋ ਗਿਆ, ਪਿੱਛੇ ਐਮਪੀ ਸੀਜ਼ਨ ਲਾ ਕੇ ਆਇਆ, ਹੁਣ ਇੱਥੇ ਲਾਣਾ ਸੀ।
ਉਰੇ ਆਇਆ ਨੂੰ ਕਿੰਨੇ ਦਿਨ ਹੋ ਗਏ?
ਇੱਥੇ ਤੇ ਚਾਰ ਕੁ ਦਿਨ ਹੀ ਹੋਏ ਆ।
ਤੇ ਕਿੰਨੀ ਕੁ ਉਮਰ ਸੀ ਇਹਦੀ?
ਇਹਨਾਂ ਦੀ ਉਮਰ ਚਾਲੀ ਦੇ ਆਸ ਪਾਸ ਸੀ।
ਵਿਆਹੇ ਹੋਏ ਨੇ?
ਹਾਂਜੀ, ਬੱਚੇ ਆ ਤਿੰਨ ਛੋਟੇ ਛੋਟੇ।
ਅੱਛਾ।
ਇਹ ਕੁੱਤਿਆਂ ਦਾ ਅਵਾਰਾ ਕੁੱਤੇ ਨੇ ਜੀ ਸਾਡੇ ਇੱਥੇ, ਪਹਿਲਾਂ ਵੀ ਕਈ ਉਹ ਹੋ ਗਏ ਇੱਥੇ।
ਪਿੱਛੇ ਜੇ ਵੀ ਇੱਕ ਬਜ਼ੁਰਗ ਨੂੰ ਵੀ, ਮੇਰਾ ਖਿਆਲ ਇੱਕ ਬੱਚੇ ਨੂੰ ਵੀ।
ਇੱਕ ਬੱਚੇ ਨੂੰ ਵੀ, ਹਾਂ, ਉਹ ਵੀ ਇੱਕ ਨੇ ਮਾਰਤੇ ਜੀ। ਤੇ ਵੱਢੇ ਵੀ ਨੇ ਕਈ ਸਾਡੇ ਪਿੰਡ ਦੇ ਦੋ, ਉਹਨਾਂ ਦੇ ਬਹੁਤ ਬਹੁਤ ਦੰਦ ਨੇ। ਇੱਕ ਸਰਾਜਪੁਰ ਦਾ ਹੁਣੇ ਤਿੰਨ ਚਾਰ ਦਿਨ ਪਹਿਲਾਂ, ਉਹਦਾ ਵੀ ਬਹੁਤ ਨੋਚ ਕੇ ਖਾ ਲਿਆ, ਉਹ ਪਿੰਡ ਦੇ ਨੇ ਬਚਾ ਲਿਆ ਜੀ ਨੇ। ਇੱਕ ਪਹਿਲਾਂ ਉਦੋਂ ਸਰਾਜਪੁਰ ਦਾ। ਇੱਥੇ ਤਾਂ ਸਾਡੇ ਇਕੱਲੇ ਬੰਦੇ ਦੇ ਨਿਕਲਣਾ ਦੁੱਭਰ ਹੋਇਆ ਪਿਆ। ਪਿੰਡ ਵਾਲਿਆਂ ਵੱਲੋਂ ਬਸ ਆਪਦਾ ਡੰਡਾ ਲੈ ਕੇ ਨਿਕਲਦੇ ਆ, ਹੋਰ ਕੁਝ ਨਹੀਂ।
ਕੋਈ ਆਪਸੀ ਪ੍ਰਸ਼ਾ ਅੱਛਾ ਜੀ।
ਕੱਲਾ ਬੰਦਾ ਨਹੀਂ ਆਉਂਦਾ ਛੇਤੀ। ਸਾਡੇ ਪਿੰਡ ਦਾ ਮਾਹੌਲ ਬਹੁਤ ਡਰ ਦਾ ਮਾਹੌਲ ਬਣਿਆ ਪਿਆ ਪਿੰਡਾਂ 'ਚ।
ਹੁਣ ਇਹ ਜਿਵੇਂ ਪਰਦੇਸੀ ਆਦਮੀ ਦੀ ਕੰਬਾਈਨ ਤੇ ਆਇਆ ਤੀਆਂ ਤਾਂ ਕਿਸੇ ਨੇ ਆਉਣਾ ਨਹੀਂ ਫਿਰ ਤੁਹਾਡੇ ਕੋਲ ਕੰਮ ਕਰਨ।
ਨਾ ਜੀ, ਸਾਡੇ ਆਪਦੇ ਬੰਦੇ ਨਹੀਂ ਖੇਤ ਨਿਕਲਦੇ ਹੈਗੇ, ਦੂਏ ਨੇ ਕੀ ਆਉਣਾ, ਆਪਦੇ ਦੋ ਹੋ ਕੇ ਆਉਣੇ ਆ। ਹੁਣ ਤਾਂ ਸਾਨੂੰ ਐਂ ਸੀ ਵੀ ਥੋੜਾ ਜਿਹਾ ਸ਼- ਵੀ ਬੜਾ ਵਾਢੀ ਸ਼ੁਰੂ ਹੋ ਗਈ, ਬੰਦੇ ਫਿਰਦੇ ਨੇ ਇੱਕ ਦੂਏ ਨੂੰ ਦੀਂਦਾ, ਪਰ ਪਹਿਲਾਂ ਤਾਂ ਜਾਂ ਕਣਕਾਂ ਹਰੀਆਂ ਖੜੀਆਂ ਤੇ ਨਿਕਲਣੇ ਬਹੁਤ ਦੁੱਭਰ ਹੋਇਆ ਪਿਆ ਸੀ।
ਕੁੱਤੇ ਫਿਰ ਕਿੰਨੇ ਕੁ ਨੇ?
ਆਹ ਫਿਰਦੇ ਨੇ ਜੀ, ਖਾਸੇ ਨੇ, ਆਹ ਬੈਠੇ ਨੇ ਇੱਥੇ। ਕਿਹੜਾ ਦੂਰ ਜੇ।
ਤੀਹ ਚਾਲੀ ਕੁੱਤਿਆਂ ਦਾ ਝੁੰਡ ਹੈ ਜੀ।
ਹਾਂ, ਭੱਜਦੇ ਨਹੀਂ ਹੈਗੇ।
ਤੀਹ ਚਾਲੀ ਕੁੱਤਿਆਂ ਦਾ ਝੁੰਡ ਹੈ।
ਹਾਂ, ਭੱਜਦੇ ਭੁੱਜਦੇ ਨਹੀਂ ਹੈਗੇ ਇਹ ਬੰਦਿਆਂ ਤੋਂ। ਉੱਥੇ ਅਸੀਂ ਇਹ ਕੁੱਤਿਆਂ ਬਾਰੇ ਮੰਗ ਕਰਦੇ ਸਰਕਾਰ ਤੋਂ ਵੀ ਇਹਨਾਂ ਦਾ ਕੋਈ ਮਸਲਾ ਹੱਲ ਹੋਵੇ।
ਕੀ ਮੰਗ ਕੀ ਕਰਦੇ ਹੋ ਤੁਸੀਂ ਫਿਰ?
ਸਾਡੇ ਬੰਦਿਆਂ ਦਾ ਕੀ ਬਣ, ਕੁੱਤਿਆਂ ਦੀ ਤਾਂ ਕੀਮਤ ਆ, ਬੰਦੇ ਦੀ ਕੋਈ ਕੀਮਤ ਹੀ ਨਹੀਂ ਹੈ। ਉਹ ਉੱਥੇ ਵੱਢਿਆ ਪਹਿਲਾਂ ਇੱਕ ਆਹ ਉਰੇ ਸਾਡੇ ਲਵੇ, ਤਿੰਨ ਚਾਰ ਬੰਦਿਆਂ ਨੇ ਛਡਾਇਆ ਸੀ ਉਹ। ਉਹ ਪਟਿਆਲੇ ਰਜਿੰਦਰਾ ਸਭ ਦੇ ਇਲਾਜ ਹੋਏ ਹੋਏ ਨੇ। ਸਾਰਾ ਗੌਰਮੈਂਟ ਦੇ ਰਿਕਾਰਡ 'ਚ ਨੇ ਵੀ ਸਾਡੇ ਬੰਦੇ ਕਿੰਨੇ ਵੱਢੇ ਗਏ ਇੱਥੋਂ, ਕਿੰਨੇ ਉਹ ਹੋ ਗਏ, ਸਾਰਾ ਗੌਰਮੈਂਟ ਲਵੇ ਰਿਕਾਰਡ ਆ ਸਾਡੇ।
ਇੱਕ ਸੌ ਜੇ ਦਾ ਬੰਦਾ ਲੱਗੀ ਵਿਚਾਰਾ ਮਸ਼ੀਨ ਤੇ ਮਸ਼ੂਨ ਤੇ ਆਇਆ ਹੋਇਆ ਸੀ, ਬਾਹਰ ਅੰਦਰ ਆਇਆ ਹੋਊਗਾ, ਜਦੇ ਕੁੱਤਿਆਂ ਨੇ ਚੱਕ ਲਿਆ।
ਪਹਿਲਾਂ ਕਿੰਨੇ ਕੁ ਕੇਸ ਹੋ ਗਏ ਉਰੇ?
ਪਹਿਲਾਂ ਜੀ ਅਣਗਿਣਤੇ ਕੇਸ ਹੋਏ ਹੋਏ ਨੇ ਜੀ। ਸਾਡਾ ਤਾਂ ਕੋਈ ਬਾਹਰ ਨਿਕਲਦਾ ਹੀ ਨਹੀਂ ਹੈਗਾ, ਬਾਹਰ ਨਹੀਂ ਜਾਂਦਾ ਕੋਈ ਵੀ, ਦੋ, ਦੋ ਚਾਰ ਬੰਦਿਆਂ ਤੋਂ ਬਿਨਾਂ ਬਾਹਰ ਨਿਕਲਦਾ ਨਹੀਂ ਕੋਈ।
ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਤੋਂ ਕੋਈ ਮੰਗ ਨਹੀਂ ਕਰੀ ਇਸ?
ਮੰਗ ਕਰਦੇ ਆ ਜੀ, ਕਹਿੰਦੇ ਨੇ ਜੀ ਇਹ ਤਾਂ ਬੰਦ ਕਰਿਆ ਹੋਇਆ ਵੀ ਕੁੱਤੇ ਮਾਰਨੇ ਨਹੀਂ, ਕੁੱਤੇ ਦੀ ਕੁ- ਕੁੱਤਿਆਂ ਦੀ ਕੀਮਤ ਹੋਊਗੀ, ਬੰਦਿਆਂ ਦੀ ਕੋਈ ਕੀਮਤ ਨਹੀਂ ਹੈਗੀ। ਆਹ ਸੌ ਜੇ ਪਿੰਡ ਪਹਿਲਾਂ ਇੱਕ ਇੱਕ ਨੇ ਵਿਚਾਰਾ ਉਹਦਾ ਪਿੰਜਰਾ ਪਿੰਜਰੇ ਹੀ ਮਿਲਿਆ, ਬਰਛ ਇੱਕ ਗਿਆਰਾਂ ਸਾਲ ਦਾ ਬੱਚਾ ਖਾ ਲਿਆ। ਆਹ ਸਰਾਜਪੁਰ ਦੇ ਤਿੰਨ ਚਾਰ ਜ- ਵਿਚਾਰੇ ਮਰ ਕੇ ਬਚੇ ਨੇ, ਸਾਡੇ ਇਕੱਲੇ ਮਾਜਰੇ ਦੇ ਦੋ ਤਿੰਨ ਉਹ ਖਾ ਲਏ। ਇਸ ਤਾਂ ਜੀ ਕਾਲੇ ਕੱਛਿਆਂ ਵਾਲਿਆਂ ਤੋਂ ਨਹੀਂ ਜੀ ਡਰਦੇ ਅਸੀਂ, ਕੁੱਤਿਆਂ ਤੋਂ ਡਰਦੇ ਹਾਂ। ਜਿਹੜਾ ਕਾਲੇ ਕੱਛਿਆਂ ਦਾ ਮਾਹੌਲ ਹੋਇਆ ਸੀ ਉਹਨਾਂ ਉਹਨਾਂ ਦਾ ਡਰ ਨਹੀਂ ਸੀ ਜਿੰਨਾ ਸਾਨੂੰ ਕਾਲੇ ਕੁੱਤਿਆਂ ਦਾ ਡਰ ਹੋਇਆ ਪਿਆ। ਇਹ ਨਹੀਂ ਪਤਾ ਕਦ ਕੁ ਚੱਕ ਕੇ ਲੈ ਜਾਣਗੇ ਇਹਨੂੰ।
ਆ ਗਾਹਾਂ ਬਾਹਾਂ ਸਾਰੇ ਲੈ ਲਓ। ਆ ਪਹਿਲੀ ਵੀ ਦਿਖਾ, ਪਹਿਲੀ ਆ ਆਪਣੇ ਬੋਲੇ।
ਇੱਧਰਲੀ ਬਾਬੀ ਦਿਖਾ ਦੂੰਗਾ।
ਖੜ ਜਾ, ਪਹਿਲਾਂ ਕਰ ਲੈਣ ਦੇ। ਕੀ ਕਾਹਦੇ ਨਿਸ਼ਾਨ ਨੇ ਤੁਹਾਡੇ ਸਰੀਰ ਤੇ ਸਾਰੇ?
ਕੁੱਤਿਆਂ ਦੇ ਨੇ ਜੀ ਇਹ।
ਤੁਹਾਨੂੰ ਕਦੋਂ ਕੁ ਵੱਢਿਆ ਸੀ?
ਹੋ ਗਿਆ ਡੇਢ ਕੁ ਮਹੀਨਾ ਹੋ ਗਿਆ।
ਕਿਹੜਾ ਪਿੰਡ ਆ ਤੁਹਾਡਾ?
ਸਰਾਜਪੁਰ।
ਕਿੰਨੇ ਕੁ ਕੁੱਤੇ ਸੀ ਜਦੋਂ ਤੁਹਾਨੂੰ ਪਏ ਨੇ ਇਹ?
ਹੈਗੇ ਆ ਦਸ ਬਾਰਾਂ ਕੁੱਤੇ ਨੇ ਜੀ ਇਹ।
ਅੱਛਾ, ਤੁਹਾਡਾ ਕਿਵੇਂ ਬਚਾਅ ਹੋਇਆ ਫਿਰ?
ਹੂੰ ਮੇਰੇ ਤਾਏ ਹੁਣੀ ਆ ਗਏ।
ਅੱਛਾ।
ਹੂੰ ਅਸੀਂ ਮੰਗ ਕਰਦੇ ਆ ਵੀ ਇਹਨਾਂ ਨੂੰ ਮਾਰੇ ਜੀ ਬੰਦਾ, ਗਵਰਨਮੈਂਟ ਦਵਾਈ ਦੇਵੇ, ਅਸੀਂ ਦਈਏ ਇਹਨਾਂ ਨੂੰ, ਮਰਨ ਇਹ।
ਅੱਛਾ ਜੀ।
ਇਹਦੇ ਇੱਕ ਸਾਰਿਆਂ ਨੂੰ ਹੁਣ ਆਹ ਮੁੰਡਾ ਮਾਰਤਾ ਜੀ ਵਿਚਾਰਾ, ਅੰਬਰਧਾਰੀ ਬੰਦਾ ਸੀ। ਮਸ਼ੀਨ ਤੇ ਸੀਜ਼ਨ ਨਾਲ ਲਾਉਣ ਆਇਆ ਸੀ ਕੰਮ, ਜਵਾਕਾਂ ਨੂੰ ਪਾਲਣਾ ਸੀ ਇਹਨੇ ਜਦ ਦਾ ਹੁਣ ਇਹਦਾ ਉਹ ਕਰਤਾ, ਕੀ ਕਰੂ ਬੰਦਾ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਵੀ ਮਸ਼ੀਨ ਚਲਾਉਂਦੇ ਆ।
ਅੱਛਾ, ਤੁਹਾਡੇ ਨਾਲ ਵੀ ਖੇਤ 'ਚ ਹੀ ਵਾਪਰੀ ਦੀ ਘਟਨਾ?
ਹਾਂ ਹਾਂ, ਕੁੱਤਿਆਂ ਦੀ ਕੀਮਤ ਆ ਜੀ, ਬੰਦਿਆਂ ਦੀ ਕੀ ਕੀਮਤ ਕੀ ਹੈ?
ਦੇ ਮੁਤਾਬਕ
ਕੁੱਤੇ ਹੀ ਦਿੰਦੇ ਨੇ ਖਾਣ ਨੂੰ ਗਵਰਨਮੈਂਟਾਂ ਨੂੰ, ਬੰਦੇ ਨਹੀਂ ਦਿੰਦੇ ਹੈਗੇ।
ਪਿੰਡ ਦਾ ਨਹੀਂ ਤਾਂ ਉਹਦਾ ਬੁਰਾ ਹਾਲ। ਕੋਈ ਤਾਂ ਬਸ ਪਹਿਲਾਂ ਜਦੋਂ ਜੀ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਮੇਰਾ ਸਰਾਜਪੁਰ ਜੀ।
ਇਹ ਕਾਹਦੇ ਐਵੇਂ ਲੱਤਾਂ ਖਾਧੀਆਂ ਨੇ ਤੁਹਾਡੀਆਂ, ਪਿੱਠਾਂ ਦੇ ਨਿਸ਼ਾਨ ਨੇ?
ਇਹ ਕੁੱਤੇ ਨੇ ਜੀ, ਅਵਾਰਾ ਕੁੱਤੇ ਫਿਰਦੇ ਨੇ ਜੀ। ਤਕਰੀਬਨ ਨੌ ਨੌ ਦਸ ਬੰਦੇ ਖਾ ਚੁੱਕੇ ਨੇ ਜੀ, ਮਤਲਬ ਵੱਢ ਚੁੱਕੇ ਨੇ ਜੀ।
ਤੇ ਤੁਹਾਨੂੰ ਵੀ ਇੱਥੇ ਖੇਤ 'ਚ ਵੱਢਿਆ?
ਮੈਨੂੰ ਆ ਲਵੇ ਨਜ਼ਦੀਕ ਜਾਂ ਖੇਤ 'ਚ ਵੱਢਿਆ ਜੀ।
ਅੱਛਾ, ਕਿੰਨੇ ਕੁ ਦਿਨ ਦੀ ਗੱਲ ਹੈ ਇਹ?
ਇਹ ਸਰ ਵੀਰਵਾਰ ਦੀ ਗੱਲ ਆ ਜੀ, ਤਕਰੀਬਨ ਗਿਆਰਾਂ ਤਰੀਕ ਦੀ ਗੱਲ ਆ ਜੀ।
ਅੱਛਾ ਜੀ।
ਤਕਰੀਬਨ ਇਹ ਅੱਠ ਕੁ ਵਜੇ ਦੀ ਗੱਲ ਆ ਜੀ, ਰਾਤ ਦੇ ਅੱਠ ਵਜੇ ਦੀ ਗੱਲ ਆ ਜੀ।
ਅੱਛਾ।
ਮੈਂ ਤਕਰੀਬਨ ਰੋਟੀ ਖਾ ਅਹ ਮਤਲਬ ਰੋਟੀ ਰੋਟੀ ਖਾਣ ਤੋਂ ਬਾਅਦ ਜੀ ਮੈਂ ਮਤਲਬ ਘੁੰਮਣ ਵਗ ਗਿਆ ਜੀ।
ਅੱਛਾ।
ਉਦੋਂ ਬਾਅਦ ਕਿਸੇ ਲੜ- ਮੁੰਡੇ ਦਾ ਯਾਰ ਦੋਸਤ ਦਾ ਜੀ ਫੋਨ ਆ ਗਿਆ ਜੀ। ਉਸ ਤੋਂ ਬਾਅਦ ਫੋਨ ਤੋਂ ਬਾਅਦ ਮੈਨੂੰ ਇਹ ਪਤਾ ਲੱਗਾ ਜੀ ਮੇਰੇ ਚਾਰ ਸਵੇਰੇ ਆ ਕੇ ਮੈਨੂੰ ਘੇਰਾ ਪਾ ਲਿਆ ਜੀ ਕੁੱਤੇ ਨੇ, ਸੱਤ ਕੁੱਤੇ ਤੇ ਜੀ। ਸੱਤ ਕੁੱਤੇ ਨੇ ਕੁੱਤੇ ਨੇ ਘੇਰਾ ਪਾਉਣ ਤੋਂ ਬਾਅਦ ਮੈਨੂੰ ਖਿੱਚ ਕੇ ਲੈ ਗਿਆ ਜੀ। ਮਤਲਬ ਮੇਰਾ ਬੱਚਾ ਹੋਇਆ ਤਾਰਾਂ ਤੇ ਯਾਰ, ਮਤਲਬ ਉਹਦੇ ਪਲਾਟ ਦੇ ਆਲੇ ਦੁਆਲੇ ਜੀ, ਉਹਦੇ ਕਰਕੇ ਮੇਰਾ ਬਚਾਅ ਰਹਿ ਗਿਆ ਜੀ। ਉਹਨੇ ਮੈਨੂੰ ਪੂਰਾ ਖਿੱਚਣ ਦੀ ਕੋਸ਼ਿਸ਼ ਕਰੀ ਜੀ। ਖਿੱਚਣ ਦੀ ਪੂਰੀ ਕੋਸ਼ਿਸ਼ ਕਰਨ ਮੇਰੇ ਕੱਪੜੇ ਤੇ ਜੀ, ਮਤਲਬ ਕੱਪੜੇ ਵਿੱਚ ਮੇਰੇ ਉਹਦੇ ਤਾਰਾਂ 'ਚ ਫਸ ਗਈ। ਫਸਣ ਤੋਂ ਬਾਅਦ ਮੈਂ ਤੋਂ ਖਿੱਚਣ ਦੀ ਕੋਸ਼ਿਸ਼ ਬਹੁਤ ਕਰੀ, ਪਰ ਮੈਂ ਤੋਂ ਗਾਹਾਂ ਤੋਂ ਲੱਗ- ਉਹ ਲੈ ਗਿਆ ਜੀ, ਖਿੱਚਣ ਨਹੀਂ ਗਿਆ ਜੀ। ਖਿੱਚਣ ਤੋਂ ਬਾਅਦ ਜੀ ਮੈਂ ਫਿਰ ਆਵਾਜ਼ਾਂ ਮਾਰੀਆਂ ਜੀ। ਆਵਾਜ਼ਾਂ ਮਾਰਨ ਤੋਂ ਬਾਅਦ ਤਕਰੀਬਨ ਪੰਜ ਮੁੰਡੇ ਜੀ, ਪੰਜ ਗੁਆਂਢੀ ਗੁਆਂਢੀ ਨੇ ਆ ਕੇ ਮੈਨੂੰ ਛੁਡਾਇਆ ਜੀ। ਇਹ ਇਲਾਜ ਕਰਾ ਰਿਹਾ ਰਜਿੰਦਰਾ ਹਸਪਤਾਲ ਤੋਂ ਜੀ, ਇਲਾਜ ਕਰਾ ਰਿਹਾ ਜੀ।
ਪਟਿਆਲੇ ਹੋ?
ਪਟਿਆਲੇ ਜੀ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੁੱਖ ਤਾਂ ਇਨਸਾ- ਮੈਂ ਸਰਕਾਰ ਨੂੰ ਇਹੋ ਕਹਿਣਾ ਜੀ ਵੀ ਇਹ ਕੁੱਤਿਆਂ ਦਾ ਮਤਲਬ ਕੁਛ ਕਰਿਆ ਜਾਵੇ, ਕੱਲ੍ਹ ਨੂੰ ਕੋਈ ਹੋਰ ਬੰਦਾ ਸੰਗ ਆ ਜਾਵੇ ਵੀ ਮੈਂ ਸੰਗ ਗਿਆ।
ਜਿਵੇਂ ਅੱਜ ਤੁਹਾਡੇ ਪਿੰਡ ਸਰਾਜਪੁਰ ਇੱਕ ਹੋਰ।
ਅੱਜ ਇੱਕ ਸਰਾਜਪੁਰ ਇਕੱਲੇ ਮਾਰੇ ਦਾ ਮਤਲਬ ਖਾ ਲਿਆ ਜੀ, ਉਹਦਾ ਖਾ ਲਿਆ ਜੀ, ਜੂੰ ਦਾ ਖਾ ਲਿਆ ਜੀ। ਉਹਦੇ ਆਹ ਖੇਤਾਂ ਦੇ ਵਿੱਚੋਂ ਉਹਦੀ ਲਾਸ਼ ਮਿਲੀ ਹੈ ਜੀ। ਹੱਡੇ ਮਿਲੇ ਨੇ ਜਾਂ ਦਰਅਸਲ ਉਹਨੂੰ ਹੱਡੇ ਮਿਲੇ ਨੇ ਜੀ। ਮੈਂ ਇਨਸਾਫ ਮੈਂ ਸਰਕਾਰ ਨੂੰ ਇਨਸਾਫ ਨੂੰ ਉੱਪਰ ਪ੍ਰਸ਼ਾਸਨ ਨੂੰ ਇਹੀ ਗੱਲ ਕਹਿਣਾ ਜੀ ਵੀ ਹਰੇਕ ਇਨਸਾਨ ਨੂੰ ਮਤਲਬ ਇਨਸਾਫ ਮਿਲਿਆ ਜਾਵੇ ਜਾਂ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਵੇ ਜੀ, ਵੀ ਗਾਹਾਂ ਨੂੰ ਆਉਣ ਵਾਲੇ ਬੱਚਾ ਕੋਈ ਹੋਰ ਨਾ ਵੀ ਸੰਗ ਆ ਜਾਵੇ।